ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਉਮੀਦ ਆ ਬਾਈ ਕਬੂਤਰ ਸਾਰਿਆਂ ਦੇ ਠੀਕ ਠਾਕ ਹੋਣਗੇ। ਲਓ ਜੀ, ਅੱਜ ਕਰਾਉਣੇ ਆ ਬਾਈ ਆਪਣੇ ਕਬੂਤਰਾਂ ਦਾ ਸ਼ੌਂਕ ਤੇ ਕਰਦੇ ਆ ਕੁਛ ਆਪਾਂ ਗੱਲਾਂ। ਕਬੂਤਰ ਕੱਢੇ ਹੋਏ ਆ ਬਾਹਰੇ, ਧੁੱਪ ਲੱਗ ਜੂ ਨਾਲੇ ਇਹਨਾਂ ਨੂੰ, ਨਾਲੇ ਖੁੱਡੇ ਸਾਫ਼ ਕਰਨ ਲੱਗੇ ਹੋਏ ਆਂਗੇ ਆਪਾਂ। ਆਹ ਆਪਣੇ ਖੁੱਡੇ ਆ ਗਏ। ਆਹ ਆਪਣੇ ਕਬੂਤਰ ਕੱਢੇ ਹੋਏ ਆ ਬਾਹਰ। ਧੁੱਪ ਧੱਪ ਬਾਈ ਹੁਣ ਲਵਾਉਣ ਲੱਗ ਜਾਓ ਕਬੂਤਰਾਂ ਨੂੰ, ਤੇ ਦਵਾਈ ਦੂਈ ਵੀ ਬਾਈ ਲਾ ਦਿਓ ਹੁਣ ਕਬੂਤਰਾਂ ਨੂੰ ਜੀਆਂ ਵਾਲੀ, ਜਿਹੜੇ ਭਰਾਵਾਂ ਨੇ ਨਹੀਂ ਲਾਈ ਹਨਾ ਦਵਾਈ, ਸਾਰੇ ਭਰਾ ਲਾ ਦਿਓ ਹੁਣ। ਤੇ ਦਵਾਈ ਆਪਾਂ ਜਾਂ ਤਾਂ ਭਰਾਵੋ ਈਜੀ ਪੈਟਲ ਲਾ ਸਕਦੇ ਹੋ ਜਾਂ ਡਾਊਂਟਰ ਪਲੱਸ। ਕੇਰਾਂ ਦਵਾਈ ਹਾਰਡ ਲਾ ਦਿਓ ਹੁਣ। ਇਸ ਤੋਂ ਬਾਅਦ ਜਿਹੜੀ ਬਾਹਰਲੀ ਗੋਲੀ ਆਉਂਦੀ ਆਪਾਂ ਗੇੜਿਆਂ ਤੋਂ ਪਹਿਲਾਂ ਕਬੂਤਰਾਂ ਨੂੰ ਜਦੋਂ ਬਾਜ਼ੀਆਂ ਛੱਡਾਂਗੇ ਉਹ ਲਾਇਆ ਕਰਾਂਗੇ। ਬਾਕੀ ਆਪਾਂ ਉਹ ਵੀ ਦੱਸਾਂਗੇ ਬਾਈ ਕਿਵੇਂ ਲਾਉਣੀ ਆ। ਠੀਕ ਹੈ ਭਰਾਵੋ। ਤੇ ਬਾਕੀ ਸਫਾਈ ਰੱਖੋ ਬਾਈ ਹੁਣ ਕਬੂਤਰਾਂ ਦੀ। ਬਹੁਤ ਲੋਕ ਨੇ ਨਾ ਕਹਿ ਦਿੰਦੇ ਆ ਸਫਾਈ ਗਰਮੀ ਆ ਸਿਆਲ, ਸੌਰੀ ਸਿਆਲਾਂ 'ਚ ਵੀ ਖੁੱਡੇ ਸਾਫ਼ ਘੱਟ ਕਰੋ। ਸਫਾਈ ਬਾਈ ਜ਼ਰੂਰੀ ਆ। ਜੇ ਬਿੱਠਾਂ ਹੋਣਗੀਆਂ ਖੁੱਡੇ 'ਚ, ਕਈ ਵਾਰ ਦਾਣਾ ਥੱਲੇ ਬਿੱਠਾਂ 'ਚ ਡਿੱਗ ਜਾਂਦਾ, ਬਿੱਠ ਵਾਲਾ ਦਾਣਾ ਜਿਹੜਾ ਕਬੂਤਰ ਖਾ ਗਿਆ, ਉਹ ਕਬੂਤਰ ਆਪਣੇ ਬਿਮਾਰ ਹੋ ਜਾਂਦੇ ਆ ਹਨਾ। ਤਾਂ ਕਰਕੇ ਖੁੱਡੇ ਸਾਫ਼ ਜ਼ਰੂਰ ਰੱਖੋ, ਟਰੇਆਂ ਸਾਫ਼ ਰੱਖੋ ਬਾਈ ਖੁੱਡਿਆਂ ਦੀਆਂ ਵਧੀਆ। ਤੇ ਬਾਕੀ ਜੋੜੀਆਂ ਵੀ ਆਪਾਂ ਛੱਡੀਆਂ ਨੇ ਕੁਛ ਨਾ ਕੁਛ ਐਤਕੀ। ਬੱਚੇ ਘੱਟ ਸੀ ਬਾਜ਼ੀਆਂ, ਤੁਹਾਨੂੰ ਪਤਾ ਐਤਕੀ ਕੰਪੀਟੀਸ਼ਨ ਜ਼ਿਆਦੇ ਆ। ਆਹ ਜੋੜੀਆਂ ਲਾਈਆਂ ਨੇਗੀਆਂ ਬਾਹਰੇ, ਹਜੇ ਪੱਕ ਰਹੀਆਂ ਨੇ ਜੋੜੀਆਂ ਆਪਣੀਆਂ। ਅੰਦਰ ਦੀ ਦਿਖਾਉਣੇ ਆ ਤੁਹਾਨੂੰ, ਕਰਾਉਣੇ ਆ ਸ਼ੌਂਕ। ਇੱਕ ਤਾਂ ਕਾਕੇ ਵਾਲੇ ਕਬੂਤਰਾਂ ਦੇ ਡੱਬਿਆਂ ਦੀ ਲਾਈ ਆਪਾਂ ਨੇ ਜੋੜੀ। ਆ ਡੱਬਾ ਕਬੂਤਰ ਕਾਕੇ ਵਾਲਾ, ਕਾਕੇ ਵਾਲੇ ਨਾਲ ਹੀ ਲਾਤੀ, ਆਪਸ ਵਿੱਚ ਹੀ ਲਾਤੇ ਆਪਾਂ ਨੇ ਇਹ। ਥੋੜਾ ਇਹਨਾਂ ਦਾ ਫਰਕ ਜ਼ਰੂਰ ਆ। ਡੱਬੇ ਆਪਣੇ ਲਵੇ ਦੋ ਤਰ੍ਹਾਂ ਦੇ ਆ, ਇੱਕ ਲੀਲੇ ਡੱਬੇ, ਇੱਕ ਕਾਲੇ ਡੱਬੇ। ਕਬੂਤਰੀ ਕਾਲੇ ਡੱਬਿਆਂ ਚੋਂ ਹੈ, ਕਬੂਤਰ ਲੀਲੇ ਡੱਬਿਆਂ ਚੋਂ ਆ। ਜੋੜੀ ਆਪਾਂ ਨੇ ਇਹ ਐਂ ਲਾਈ ਆ। ਆਹ ਜੋੜੀ ਲਾਈ ਆਪਾਂ ਨੇ, ਕਬੂਤਰ ਇਹ ਧੰਨੇ ਵਾਲਿਆਂ ਚੋਂ ਆ, ਕਬੂਤਰੀ ਜਾਂਟੇ ਵਾਲਿਆਂ ਚੋਂ ਹੈਗੀ।
ਆਹ ਕਬੂਤਰੀ, ਉਹ ਕਬੂਤਰੀ ਆਪਾਂ ਨੇ ਕਬੂਤਰ ਦਾ ਨਿਆਲਿਆਂ ਚੋਂ ਹੀ ਹੈਗਾ। ਕਬੂਤਰੀ ਸ਼ਾਹ ਅੱਖੀ ਲਾਈ ਹੋਈ ਆ ਨਾਲ ਬਾਈ ਲਾਲ ਡੱਬਿਆਂ ਚੋਂ, ਆਪਣੇ ਲਾਲ ਡੱਬੇ ਹੁੰਦੇ ਆ ਉਹਨਾਂ ਚੋਂ ਲਾਈ ਹੋਈ ਆ। ਕਿਉਂਕਿ ਇਹਨਾਂ ਦੇ ਬੱਚੇ ਬਾਈ ਬਾਜ਼ੀਆਂ ਉੱਡ ਜਾਣਗੇ। ਜੇ ਆਪਾਂ ਕਲੀਆਂ ਦੇ ਬੱਚੇ ਬਾਜ਼ੀਆਂ ਛੱਡਣੇ ਹੋਣ ਤਾਂ ਇਹਨਾਂ ਦੇ ਬੱਚੇ ਬਾਜ਼ੀਆਂ ਉੱਡ ਜਾਣਗੇ। ਬਾਕੀ ਆਪਣੇ ਉੱਧਰ ਦੂਜੇ ਘਰੇ ਤੁਹਾਨੂੰ ਪਤਾ ਜਿੱਧਰ ਜੋੜੇ ਨੇ ਆਪਣੇ, ਉੱਧਰ ਵੀ ਜੋੜੀਆਂ ਆਪਾਂ ਵੀਹ ਪੱਚੀ ਲਾਈਆਂ ਹੋਈਆਂ ਨੇਗੀਆਂ। ਅਤੇ ਮੈਂ ਕਿਹਾ ਚਲੋ ਉਰੇ ਖੁੱਡਾ ਇੱਕ ਵਿਹਲਾ ਪਿਆ ਸੀ, ਉਰੇ ਵੀ ਲਾ ਦਿੰਦੇ ਹਾਂ ਦੋ ਚਾਰ ਜੋੜੀਆਂ। ਦੱਸਿਓ ਜੋੜੀਆਂ ਆਪਣੀਆਂ ਕਿੱਦਾਂ ਦੀਆਂ ਲੱਗੀਆਂ। ਆਹ ਜੋੜੀਆਂ ਲਾਈਆਂ ਨੇ ਆਪਾਂ ਨੇ, ਕਿਉਂਕਿ ਬਾਈ ਬੱਚੇ ਨਾ ਜਿਹੜੇ ਵਧੀਆ ਆਪਣੇ, ਇੱਕ ਤੁਹਾਨੂੰ ਹੋਰ ਵੀ ਰਾਏ ਦੱਸਦਾ ਮੈਂ, ਜਿਹੜੇ ਆਪਣੇ ਭਰਾਵਾਂ ਦੇ ਨਾ ਮੰਨ ਲਾ ਬੱਚੇ ਜ਼ਿਆਦਾ ਉੱਡਦੇ ਆ ਜਿਹੜੀਆਂ ਜੋੜੀਆਂ ਦੇ ਠੰਡ 'ਚ ਬਾਈ, ਸਿਆਲ 'ਚ ਆਪਾਂ ਜਿਹੜੇ ਬੱਚੇ ਕਢਾਉਣੇ ਜਿਹੜੇ ਉਹ ਜ਼ਿਆਦਾ ਉੱਡਦੇ ਹੁੰਦੇ ਆ ਨਾ, ਉਹ ਆਪਾਂ ਉਦੋਂ ਗਮਾ ਲੈਂਦੇ ਹਾਂ, ਉਹਨਾਂ ਦੀਆਂ ਨਾ ਜੋੜੀਆਂ ਹੁਣ ਲਾਇਆ ਕਰੋ। ਜੇ ਤੁਸੀਂ ਬਾਜੀ ਛੱਡਣੇ ਆ ਤਾਂ ਵੀ ਠੀਕ ਆ, ਨਹੀਂ ਉਹ ਅਗਲੇ ਸੀਜ਼ਨ ਵਧੀਆ ਉੱਡ ਜਾਂਦੇ ਆ। ਕਿਉਂ ਹੁਣ ਗਿੱਝ ਸਹੀ ਜਾਣਗੇ, ਉੱਡ ਵੀ ਸਹੀ ਜਾਣਗੇ ਗਰਮੀ 'ਚ, ਉਹ ਕਬੂਤਰ ਸਹੀ ਉੱਡ ਜਾਂਦੇ ਆ ਬਾਈ, ਠੀਕ ਆ ਨਾ। ਇੱਧਰ ਵੀ ਦਿਖਾਉਣਾ ਤੁਹਾਨੂੰ ਇੱਕ ਜੋੜੀ ਡੱਬੇ ਕਬੂਤਰ ਦੀ, ਇੱਧਰ ਜੰਟ ਵਾਲੇ ਕਬੂਤਰਾਂ ਦੀ ਜੋੜੀ ਛੱਡੀ ਆ ਇਹ। ਇਹ ਵੀ ਆਪਾਂ ਤਗੜੇ ਨਾਲ ਤਗੜੇ ਹੀ ਲਾਇਆ ਵੀ ਇਹਨਾਂ ਦੇ ਬੱਚੇ ਬਾਜ਼ੀਆਂ ਛੱਡਾਂਗੇ ਆਪਾਂ, ਵਧੀਆ ਉੱਡਦੇ ਇਹਨਾਂ ਦੇ ਬੱਚੇ, ਚੰਗੇ ਹੀ ਉੱਡਦੇ ਇਹਨਾਂ ਦੇ ਬੱਚੇ। ਆਹ ਖੁੱਡੇ 'ਚ ਲਾਈਆਂ ਨੇ ਜੋੜੀਆਂ ਆਪਾਂ, ਇਹ ਵੀ ਇੱਧਰ ਹੀ ਛੱਡੀਆਂ ਹੋਈਆਂ ਨੇ। ਤੇ ਇੱਕ ਜੋੜੀ ਤੁਹਾਨੂੰ ਮੈਂ ਹੋਰ ਦਿਖਾਉਣਾ, ਇੱਕ ਜੋੜੀ ਆ ਆਪਾਂ ਹਜੇ ਮਲਿਆ ਰਹਾਂਗੇ। ਇਹ ਕਬੂਤਰ ਡੱਬਾ ਗਾ ਆਪਣਾ, ਕਬੂਤਰੀ ਆਪਣੀ ਸ਼ਾਹ ਅੱਖੀ ਲਾਲ ਡੱਬਿਆਂ ਚੋਂ ਹੈਗੀ। ਇੱਧਰ ਹੋਈ ਇਹ ਬੱਚੇ ਬਾਈ ਲਾਲ ਡੱਬੇ ਵੀ ਕੱਢਦਾ ਸਾਲਾ, ਕਾਲੇ ਡੱਬੇ ਵੀ ਕੱਢਦਾ, ਤਾਂ ਕਰਕੇ ਆਪਾਂ ਕਬੂਤਰੀ ਦੇ ਨਾਲ ਸ਼ਾਹ ਅੱਖੀ ਡੱਬਿਆਂ 'ਚ ਹੀ ਲਾਈ ਆ।
ਦੇਖਦੇ ਆ ਰਿਜ਼ਲਟ ਇਹਦਾ ਕੀ ਆਉਂਦਾ। ਰਿਜ਼ਲਟ ਐ ਵੀ ਚਲੋ ਤਾਂ ਦੇਖੀ ਹੋਇਆ ਆਪਣਾ, ਜਾਂਦੇ ਤਾਂ ਹੈ ਨਹੀਂ ਬਾਈ ਕਬੂਤਰ ਇਹ, ਬਿਲਕੁਲ ਵੀ ਨਹੀਂ ਜਾਂਦੇ ਹੈਗੇ ਕਬੂਤਰ ਆਪਣੇ, ਬਹੁਤ ਸਿਆਣੇ ਕਬੂਤਰ ਆ। ਬੱਚੇ ਦੋ ਕੁ ਆਪਣੇ ਗਜਾਉਣ ਵਾਲੇ ਸੀ ਬਾਹਰ, ਸਤਰੀ ਤੇ ਬਿਠਾਏ ਹੋਏ ਆ ਡੋਰ ਲਾ ਕੇ। ਧੁੱਪਾਂ ਹੁਣ ਵਧੀਆ ਲੱਗਣ ਲੱਗ ਗਈਆਂ, ਮੈਂ ਕਿਹਾ ਵੀ ਚੱਲ ਗਜਾ ਲੈਂਦੇ ਆ ਹਨਾ। ਤੇ ਬਾਕੀ ਬਾਈ ਕਮੈਂਟ ਕਰਕੇ ਦੱਸਿਆ ਕਰੋ ਆਪਾਂ ਨੂੰ ਕਿੱਦਾਂ ਲੱਗੇ ਆਪਣੇ ਕਬੂਤਰ। ਆਹ ਕਬੂਤਰ ਦੇ ਬੱਚੇ ਵੀ ਬਹੁਤ ਜ਼ਿਆਦਾ ਉੱਡਦੇ ਸੀ ਆਪਣੇ ਲਵੇ, ਇਸ ਵਾਰ ਦੋ ਕੁ ਬੱਚੇ ਤਾਂ ਇਹਦੇ ਘਰੋਂ ਵੀ ਚਲੇ ਗਏ, ਤਾਂ ਕਰਕੇ ਇਹਦੀ ਜੋੜੀ ਹੋਣ ਲਾਈ ਆ ਕਬੂਤਰ ਦੀ ਵੀ ਆਪਾਂ ਗਜਾ ਲਾਂਗੇ, ਕਿਉਂ ਗਰਮੀ ਆ ਹੁਣ, ਬੱਚੇ ਬਾਈ ਗਿੱਜ ਜਾਣਗੇ ਮੂਹਰੇ। ਤੇ ਦੂਸਰਾਂ ਵਾਲੇ ਜੋੜੇ ਵੀ ਲਾਏ ਹੋਏ ਆ ਆਪਣੇ ਲਵੇ, ਦੂਸਰਾ ਵੀ ਆਪਾਂ ਛੱਡਾਂਗੇ ਜੇ ਰੱਬ ਨੇ ਚਾਹਿਆ ਤਾਂ ਵਧੀਆ। ਆਏ ਸਾਲ ਹੀ ਛੱਡਦੇ ਹਾਂ ਤਾਂ ਆਪਾਂ ਦੂਸਰਾ ਇੱਕ ਦੋ ਤਾਂ ਚੱਲ ਛੱਡ ਹੀ ਲਈਦੀਆਂ ਨੇ। ਐਤਕੀ ਜੇ ਰੱਬ ਨੇ ਕਰੀ ਮਿਹਰ ਤਾਂ ਆਪਾਂ ਵਧੀਆ ਛੱਡਾਂਗੇ। ਬਾਕੀ ਇੱਧਰ ਆਪਣੀਆਂ ਛੱਡਣ ਵਾਲੀਆਂ ਕਬੂਤਰੀਆਂ ਨੇ ਬਾਈ। ਗਰਦ ਬਹੁਤ ਜ਼ਿਆਦਾ ਆ, ਖੁੱਡਾ ਸਾਫ਼ ਕਰ ਰਿਹਾ ਉਹ, ਬਾਹਰ ਹੀ ਆ ਜਾਂਦੇ ਆ। ਨੈਟ ਬਈ ਆਪਾਂ ਫਿਰ ਉਤਾਰ ਦਾਂਗੇ ਇਦੂ ਬਾਅਦ, ਇਹ ਹੁਣ ਲਾ ਕੇ ਰੱਖਿਆ ਬਸ। ਇਦੂ ਬਾਅਦ ਜਦੋਂ ਕਬੂਤਰ ਆਪਾਂ ਕੱਢਣ ਲੱਗ ਗਏ ਬਾਹਰ, ਉਦੋਂ ਨੈਟ ਨੂੰ ਲਾ ਦਾਂਗੇ ਆਪਾਂ ਸਾਰੇ ਨੂੰ। ਹੌਲੀ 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 ਹੌਲੀ, ਡਰਦੇ ਆ। ਬਾਕੀ ਬਾਈ ਪਿੰਡ ਵੀ ਆਪਣਾ ਛੋਟਾ ਹੀ ਆ ਇਹ, ਵਧੀਆ ਉੱਡਣੇ ਕਬੂਤਰ। ਬੋਰੀ ਲਿਆਉਣਾ ਮੈਂ ਕੋਈ ਨਾ। ਬਾਕੀ ਆ ਬੱਚੇ ਆਪਣੇ ਲਿਆਉਣਾ ਲਿਆਉਣਾ ਬੋਰੀ ਲੈ ਕੇ ਆਉਣਾ, ਬੋਰੀ 'ਚ ਹੀ ਪਾਵਾਂਗੇ। ਆ ਦੋ ਬੱਚੇ ਆਪਾਂ ਅੱਜ ਬਾਹਰੇ ਕੱਢਿਆ, ਬਿਠਾਏ ਨੇ ਸਤਰੀ ਤੇ, ਜੰਟ ਵਾਲਿਆਂ ਦੇ ਆ ਗਏ। ਦੇਖਾਂਗੇ ਉਡਾ ਕੇ ਇਹਨਾਂ ਨੂੰ ਕਿੱਦਾਂ ਉੱਡਦੇ ਆ ਫਿਰ। ਓਕੇ ਬਾਈ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ।